ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ ਕੈਨੇਡਾ ਤੋਂ ਇੱਕ ਹੋਰ ਵੱਡੀ ਖੁਸ਼ਖਬਰੀ ਹੈ ਓਵਰਆਲ 6 ਬੈਂਡ ਦੇ ਨਾਲ ਮਾਸਟਰਸ ਦੇ ਵਿੱਚ ਐਡਮਿਸ਼ਨ ਔਰ ਜਦੋਂ ਮਾਸਟਰਸ ਦੇ ਵਿੱਚ ਸਟੂਡੈਂਟ ਨੇ ਜਾਣਾ ਹੈ ਤੇ ਫਿਰ ਸਪਾਊਸ ਵੀਜ਼ਾ ਤੇ ਓਪਨ ਵਰਕ ਪਰਮਿਟ ਵੀ ਮਿਲਣਾ ਹੈ ਔਰ ਜਿਹੜੀ ਬੱਚਿਆਂ ਦੀ ਐਜੂਕੇਸ਼ਨ ਹੈ ਉਹ ਵੀ ਫ੍ਰੀ ਹੈ ਸੋ ਇਹ ਸਾਰੀਆਂ ਖੁਸ਼ਖਬਰੀਆਂ ਜਸਮੀਤ ਪਾਟਿਆ ਜੀ ਸਾਡੇ ਨਾਲ ਸਾਂਝੀਆਂ ਕਰਨਗੇ ਐਲੀਜੀਬਲ ਕੌਣ ਨੇ ਉਹ ਵੀ ਸਾਨੂੰ ਜਸਮੀਤ ਜੀ ਦੱਸਣਗੇ ਲੈਂਡਮਾਰਕ ਐਜੂਕੇਸ਼ਨ ਦੇ ਚੀਫ ਨੇ ਜਸਮੀਤ ਜੀ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਸਸਿਕਲ ਜੀ ਜਿਸ ਮੇ ਜੀ 6 ਓਵਰਾਲ ਦੇ ਨਾਲ ਵੀ ਮਾਸਟਰਸ ਦੇ ਵਿੱਚ ਐਡਮਿਸ਼ਨ ਮੈਂ ਚਾਹਾਂਗਾ ਕਿ ਕਿਹੜੇ ਕਿਹੜੇ ਕੋਰਸਸ ਨੇ ਔਰ ਦਾਖਲੇ ਕਿਹੜੇ ਇਨਟੇਕ ਲਈ ਅਵੇਲੇਬਲ ਨੇ ਸੇ ਪਹਿਲੀ ਗੱਲ ਤਾਂ ਮੈਂ ਸਾਰੇ ਸਟੂਡੈਂਟਸ ਨੂੰ ਕਹਿ ਦਾਂਗੇ ਕੋਈ ਪ੍ਰੋਸੈਸਿੰਗ ਫੀਸ ਨਹੀਂ ਸਟੱਡੀ ਵੀਜ਼ਾ ਦੀ ਜ਼ੀਰੋ ਪ੍ਰੋਸੈਸਿੰਗ ਫੀਸ ਸੋ ਮਾਸਟਰਸ ਲਈ ਅਪਲਾਈ ਕਰਨਾ ਹੈ ਕੁਝ ਯੂਨੀਵਰਸਿਟੀਆਂ ਦੀ ਜ਼ੀਰੋ ਐਪਲੀਕੇਸ਼ਨ ਫੀਸ ਸੋ ਯੂਨੀਵਰਸਿਟੀ ਆਫ ਨਾਇਗਰਾ ਫਾਲਸ ਜ਼ੀਰੋ ਐਪਲੀਕੇਸ਼ਨ ਫੀਸ ਦੇ ਨਾਲ ਅਪਲਾਈ ਕਰ ਸਕਦੇ ਆਂ ਤੀਜੀ ਚੀਜ਼ ਹੈ ਹੁਣ ਓਵਰਆਲ 6 ਬੈਂਡ ਦੇ ਨਾਲ ਮਾਸਟਰ ਕਿੱਦਾਂ ਮਿਲੇਗੀ ਫਾਊਂਡੇਸ਼ਨ ਜਿਹੜੀ ਫਾਊਂਡੇਸ਼ਨ ਕੋਰਸ ਹੈ 3 ਮਹੀਨੇ ਦਾ ਜਿਹੜਾ ਫਾਊਂਡੇਸ਼ਨ ਕੋਰਸ ਹੈ ਉਹ ਤੁਸੀਂ ਇੰਡੀਆ ਚ ਰਹਿ ਕੇ ਕਰੋਗੇ ਜਦੋਂ ਤੁਸੀਂ ਫਾਊਂਡੇਸ਼ਨ ਕੋਰਸ ਇੰਡੀਆ ਚ ਰਹਿ ਕੇ ਕਰੋਗੇ ਤੁਸੀਂ ਆਪਣੀ ਫਾਈਲ ਲਗਾਓਗੇ ਤੁਹਾਡਾ ਵੀਜ਼ਾ ਆ ਜਾਏਗਾ ਸਾਡੇ ਕੋਲ ਹੁਣੇ 4 ਵੀਜ਼ੇ ਆਏ ਆ ਇੱਕ ਕੁੜੀ ਦੇ 2 ਚੋਂ 5.5 ਸੀ ਇੱਕ ਇੱਕ ਬੇਟੀ ਦੇ 3 ਚੋਂ 5.5 ਸੀ ਓਵਰਆਲ 6 ਸੀ ਸੋ ਓਵਰਆਲ 6 ਬੈਂਡ ਨਾਲ ਵੀਜ਼ਾ ਹੈ ਬੱਚਿਆਂ ਦੇ ਫਾਊਂਡੇਸ਼ਨ ਇੰਡੀਆ ਚ ਲੈ ਕੇ ਕਰਨੀ ਹੈ ਤੁਸੀਂ ਫਾਊਂਡੇਸ਼ਨ ਕੋਰਸ ਜੇ ਤੁਸੀਂ ਰਿਫਿਊਜ਼ਲ ਹੋ ਜਾਂਦੀ ਹੈ ਤਾਂ ਫਾਊਂਡੇਸ਼ਨ ਦੇ ਪੈਸੇ ਸਾਰੇ ਵਾਪਸ ਹੋ ਜਾਂਦੇ ਆ ਐਂਡ ਸਪਾਊਸ ਤੁਹਾਡਾ ਤੁਹਾਡੇ ਨਾਲ ਵੀ ਜਾ ਸਕਦਾ ਹੈ ਜਾਂ 2 ਮਹੀਨੇ ਬਾਅਦ ਵੀ ਆਪਾਂ ਸਪਾਊਸ ਦੀ ਫਾਈਲ ਲਗਾ ਸਕਦੇ ਹਾਂ ਜਦੋਂ ਤੁਸੀਂ ਮਾਸਟਰਸ ਕਰਨ ਜਾਂਦੇ ਹੋ ਜੇ ਬੱਚੇ ਆ ਤਾਂ ਜਿਵੇਂ ਸੁਰਿੰਦਰ ਜੀ ਨੇ ਕਿਹਾ ਕਿ ਫ੍ਰੀ ਆਫ ਕੋਸ ਸਰਕਾਰੀ ਸਕੂਲਾਂ ਚ ਪੜਨਗੇ ਫ੍ਰੀ ਹੈਲਥ ਬੈਨੀਫਿਟਸ ਮਿਲਣਗੇ ਔਰ ਫੈਮਿਲੀ ਸਪੋਰਟ ਦਾ ਬਿਲਕੁਲ ਮਿਲੇਗੀ ਹੀ ਮਿਲੇਗੀ ਸੋ ਮਾਸਟਰ ਡਿਗਰੀ ਵਾਲੇ ਬੱਚੇ ਬਹੁਤ ਫਿਰਦੇ ਆ ਜੀ ਦੇਟ ਚ ਮਾਰਕੀਟ ਚ ਪਰ ਮੈਂ ਇੱਕ ਕਹਾਂਗਾ ਕਿ ਮਾਸਟਰ ਡਿਗਰੀ ਨੇ ਇੱਕ ਸੈਲਫ ਰੈਅਲਾਈਜੇਸ਼ਨ ਆਪਾਂ ਕਰ ਲਈਏ ਕਿਉਂਕਿ ਬੱਚਾ ਕਹਿੰਦਾ ਮੈਨੂੰ ਯੂਬੀਸੀ ਚ ਮਾਸਟਰਸ ਦਵਾ ਦਿਓ ਮੈਨੂੰ ਬੱਚਾ ਕਹਿੰਦਾ ਯੂਨੀਵਰਸਿਟੀ ਆਫ ਮੈਨੀਟੋਬਾ ਚ ਮਾਸਟਰਸ ਦਵਾ ਦਿਓ ਮੈਨੂੰ ਕਹਿੰਦਾ ਬੱਚਾ ਯੂਨੀਵਰਸਿਟੀ ਆਫ ਰਿਲਬਰਟਾ ਟਾਪ ਯੂਨੀਵਰਸਿਟੀ ਚ ਮਾਸਟਰ ਦਵਾ ਦਿਓ ਨਹੀਂ ਮਿਲਨੀ ਨਹੀਂ ਮਿਲਨੀ ਵੇਟਿੰਗ ਹੈਗੀ ਹੈ 8-8 10-10 ਮਹੀਨਿਆਂ ਦੀ ਮਾਸਟਰ ਦੀ ਐਡਮਿਸ਼ਨ 'ਚ 8-10-10 ਮਹੀਨੇ ਲੱਗ ਜਾਣੇ ਆ ਜੇ ਜੇ ਅਸੀਂ ਟਾਪ ਯੂਨੀਵਰਸਿਟੀਆਂ ਦੀ ਗੱਲ ਕਰ ਲੈਂਦੇ ਆ ਜੀ ਸੋ ਜੇ ਦਾ ਤੁਸੀਂ ਸੋਚਦੇ ਹੋ ਕਿ ਤੁਹਾਨੂੰ ਐਵਰੇਜ ਯੂਨੀਵਰਸਿਟੀ ਚ ਮਾਸਟਰਸ ਚਾਹੀਦੀ ਹੈ ਜਿਵੇਂ ਯੂਨੀਵਰਸਿਟੀ ਆਫ ਨਿਊ ਬਰੂਨਸਵਿਕ ਚ ਐਮਬੀਏ ਕਰਨ ਜਾ ਸਕਦੇ ਹੋ ਫਿਰ ਬੱਚਾ ਕਹਿੰਦਾ ਮੈਨੂੰ 1 ਸਾਲ ਦੀ ਐਮਬੀਏ ਦਵਾ ਦਿਓ 1 ਸਾਲ ਦੀ ਐਮਬੀਏ ਲਈ ਜੀਮੈਟ ਸਕੋਰ ਚਾਹੀਦਾ ਯੂਨੀਵਰਸਿਟੀ ਆਫ ਨਿਊ ਬਰੂਨਸਵਿਕ ਚ ਹੈਗੀ 1 ਸਾਲ ਦੀ ਐਮਬੀਏ ਜੀਮੈਟ ਸਕੋਰ ਚਾਹੀਦਾ ਨਾਲ 5 ਸਾਲ ਦਾ ਐਕਸਪੀਰੀਅੰਸ ਚਾਹੀਦਾ ਸੋ ਸਟੂਡੈਂਟ ਜਿਹੜੀ 1 ਸਾਲ ਦੀ ਐਮਬੀਏ ਉਹਦੇ ਲਈ ਵੀ ਆਪਾਂ ਸੈਲਫ ਰੈਲੀਜ਼ੇਸ਼ਨ ਕਰ ਲਈਏ ਔਰ ਜਿਹੜੀ ਕੀ ਕਹਿੰਦੇ ਆ ਜੇ ਸੀ ਕਹੀਏ ਕਿ ਆਸਾਨੋ ਕੀ ਕਹਿੰਦੇ ਆ ਦੱਸਤਾ ਕਿ ਤੁਹਾਨੂੰ ਫਾਊਂਡੇਸ਼ਨ ਇੰਡੀਆ ਚ ਕਰਨੀ ਪੈਗੀ ਕਿਉਂਕਿ ਫਾਊਂਡੇਸ਼ਨ ਲਈ ਪੈਲ ਨਹੀਂ ਇਸ਼ੂ ਹੋ ਰੇ ਫਾਊਂਡੇਸ਼ਨ ਲਈ ਪੈਲ ਨਹੀਂ ਇਸ਼ੂ ਹੋ ਰੇ ਮਾਸਟਰ ਡਿਗਰੀ ਲਈ ਪੈਲ ਚਾਹੀਦਾ ਨਹੀਂ ਫਾਊਂਡੇਸ਼ਨ ਲਈ ਪੈਲ ਇਸ਼ੂ ਹੋ ਨਹੀਂ ਰੇ ਸੋ ਸਾਨੂੰ ਫਾਊਂਡੇਸ਼ਨ ਇੰਡੀਆ ਚ ਰਹਿ ਕੇ ਕਰਨੀ ਪੈਗੀ ਔਰ ਓਵਰਆਲ 6 ਬੈਂਡ ਦੇ ਨਾਲ ਤੁਸੀਂ ਮਾਸਟਰ ਡਿਗਰੀ ਕਰ ਸਕਦੇ ਹੋ ਕੋਈ ਹੋਰ ਰਸਤਾ ਹੀ ਨਹੀਂ ਹੈਗਾ ਜੀ जिन्ने ओवरऑल 6 बैंड ਦੇ ਨਾਲ ਕੈਨੇਡਾ ਦਾ ਮਾਸਟਰ ਡਿਗਰੀ ਦਾ ਵੀਜ਼ਾ ਲੈਣਾ ਹੈ ਉਹਦੇ ਕੋਲ ਕੋਈ ਹੋਰ ਰਸਤਾ ਹੀ ਨਹੀਂ ਹੈਗਾ ਸੋ ਰਸਤਾ ਇਹ ਹੀ ਹੈ ਸਿੰਪਲ ਰਸਤਾ ਹੈ ਕੋਈ ਮੁਸ਼ਕਿਲ ਨਹੀਂ ਨੁਕਸਾਨ ਕੋਈ ਹੈਗਾ ਨਹੀਂ ਸੋ ਫਾਊਂਡੇਸ਼ਨ ਦੇ ਨਾਲ ਮਾਸਟਰ ਡਿਗਰੀ ਤੁਸੀਂ ਕਰ ਸਕਦੇ ਹੋ ਤਾਂ ਜਿਵੇਂ ਜਿਵੇਂ ਫਾਊਂਡੇਸ਼ਨ ਕਰ ਲਿਆ 3 ਮਹੀਨੇ ਦਾ ਹਾਂ ਜੀ ਉਸ ਤੋਂ ਬਾਅਦ ਫਿਰ ਸਪਾਊਸ ਵੀ ਨਾਲ ਜਾ ਸਕਦਾ ਹੈ ਸਪਾਊਸ ਬਿਲਕੁਲ ਨਾਲ ਜਾ ਸਕਦਾ ਜਦੋਂ ਤੁਸੀਂ ਮਾਸਟਰ ਡਿਗਰੀ ਦੀ ਫਾਈਲ ਲਾਵਾਂਗੇ ਸਪਾਊਸ ਦੀ ਨਾਲ ਫਾਈਲ ਲਗਾ ਸਕਦੇ ਆ ਜੀ ਪਰ ਬੱਚੇ ਕਿਸ ਉਮਰ ਤੱਕ ਦੇ ਸਪਾਊਸ ਨਾਲ ਜਾ ਸਕਦੇ 18 ਸਾਲ ਤੱਕ 18 ਸਾਲ ਤੱਕ ਦੇ ਬੱਚੇ ਜਾ ਸਕਦੇ ਉਹਨਾਂ ਦੀ ਐਜੂਕੇਸ਼ਨ ਫ੍ਰੀ ਹੈ ਫ੍ਰੀ ਬਿਲਕੁਲ ਐਜੂਕੇਸ਼ਨ ਜੀ ਚਲੋ ਇਹ ਬੜੀ ਇੰਪੋਰਟੈਂਟ ਤੁਸੀਂ ਗੱਲ ਕੀਤੀ ਔਰ ਇਨਟੇਕ ਸੁਣ ਕਿਹੜੇ अवेलेबल ਹੈ ਸੋ ਜਨੂਅਰੀ ਇਨਟੇਕ ਇਜ਼ ਅਵੇਲੇਬਲ ਰਾਈਟ ਨਾਓ ਜੇ ਤੁਸੀਂ ਫਾਊਂਡੇਸ਼ਨ ਸਟਾਰਟ ਕਰਨਾ ਚਾਹੁੰਦੇ ਹੋ ਜਨੂਅਰੀ ਇਨਟੇਕ ਦੀ ਫਾਊਂਡੇਸ਼ਨ ਹੁਣੇ ਤੋਂ ਹੀ ਸ਼ੁਰੂ ਕਰਨੀ ਪੈਗੀ ਜੇ ਤੁਸੀਂ ਜਨੂਅਰੀ ਇਨਟੇਕ ਦਾ ਵੀਜ਼ਾ ਲੈਣਾ ਚਾਹੁੰਦੇ ਹੋ ਸੋ ਜੇ ਤੁਸੀਂ ਫਾਊਂਡੇਸ਼ਨ ਚੋਂ ਫੇਲ ਹੋ ਜਾਂਦੇ ਹੋ ਸੁਪੋਜ਼ ਕਈ ਬੱਚੇ ਨਹੀਂ ਪੜਦੇ ਤਾਂ ਉਹਦੀ ਫੀਸ 100% ਰਿਫੰਡੇਬਲ ਹੋ ਜਾਏਗੀ ਜਾਂ ਤੁਹਾਡਾ ਜੇ ਵੀਜ਼ਾ ਰਿਫਿਊਜ਼ ਹੋ ਜਾਂਦਾ ਹੈ ਤਾਂ ਵੀ ਫਾ ਇਹਦੇ 'ਚ ਸੋਚਣ ਦੀ ਕੋਈ ਗੱਲ ਨਹੀਂ ਹੈਗੀ ਜਿਹੜੇ ਓਵਰਆਲ 6 ਬੈਂਡ ਵਾਲੇ ਆ ਉਹਨਾਂ ਨੂੰ ਸੋਚਣ ਦੀ ਗੱਲ ਨਹੀਂ ਹੈਗੀ ਦੂਜੀ ਚੀਜ਼ ਹੈ ਫਾਊਂਡੇਸ਼ਨ ਦੇ ਨਾਮ ਤੇ ਲੱਖਾਂ ਰੁਪਈਆ ਦੇਣ ਦੀ ਕਿਸੇ ਨੂੰ ਲੋੜ ਨਹੀਂ ਹੈਗੀ ਬਿਕਾਜ਼ ਪਤਾ ਕੀ ਹੈ ਕਿ ਜਦੋਂ ਅਸੀਂ ਕਹਿੰਦੇ ਆ ਨਾ ਏਜੰਟ ਏਜੰਟ ਗੱਲ ਆ ਜਾਂਦੀ ਹੈ ਨਾ ਉੱਥੇ ਅਸੀਂ ਸੋਚਦੇ ਆ ਕਿ ਯਾਰ ਹੁਣ ਤਾਂ ਪਤਾ ਨਹੀਂ ਕਿੰਨਾ ਤਵਾਂ ਲੱਗੇਗਾ ਜ਼ੀਰੋ ਪ੍ਰੋਸੈਸਿੰਗ ਫੀਸ ਜ਼ੀਰੋ ਐਪਲੀਕੇਸ਼ਨ ਫੀਸ ਫਾਊਂਡੇਸ਼ਨ ਦੀ ਫੀਸ ਯੂਨੀਵਰਸਿਟੀ ਨੂੰ ਜਾਣੀ ਹੈ ਟਿਊਸ਼ਨ ਫੀਸ ਯੂਨੀਵਰਸਿਟੀ ਨੂੰ ਜਾਣੀ ਹੈ ਫਾਊਂਡੇਸ਼ਨ ਤੇ ਜੇ ਵੀਜ਼ਾ ਨਹੀਂ ਲੱਗਾ ਤਾਂ ਪੂਰੇ ਪੈਸੇ ਵਾਪਸ ਹੋ ਜਾਣੇ ਆ ਫਾਊਂਡੇਸ਼ਨ ਦੇ ਨਾਮ ਤੇ ਨਾ ਕਿਸੇ ਨੂੰ ਲੱਖ ਰੁਪਈਆ ਦੇ ਦਿਓ ਕਿ ਯਾਰ ਤੂੰ ਫਾਊਂਡੇਸ਼ਨ ਕਰਾ ਦੇ ਮੈਂ ਲੱਖ ਰੁਪਈਆ ਤੇਰੇ ਦਾਂਗਾ ਬਿਕੋਜ਼ ਹਰ ਬੰਦਾ ਰਸਤਾ ਲੱਭ ਲੈਂਦਾ ਕਿ ਕਿਵੇਂ ਅਸੀਂ ਪੈਸੇ ਲੈਣੇ ਆ ਬੱਚੇ ਤੋਂ ਸੋ ਜ਼ੀਰੋ ਐਪਲੀਕੇਸ਼ਨ ਫੀਸ ਜ਼ੀਰੋ ਪ੍ਰੋਸੈਸਿੰਗ ਫੀਸ ਦੇ ਨਾਲ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਕੋਲ ਆਓ ਜੇ ਤੁਸੀਂ ਮੈਨੂੰ ਮਿਲਣਾ ਚਾ 23 ਤਰੀਕ ਨੂੰ ਮੈਂ ਅੰਮ੍ਰਿਤਸਰ 3 ਤੋਂ 5 ਰਵਾਂਗਾ ਔਰ 29 ਤਰੀਕ ਨੂੰ ਸਵੇਰੇ ਮੈਂ ਜਲੰਧਰ 10 ਤੋਂ 12 ਅਵੇਲੇਬਲ ਰਵਾਂਗਾ 28 ਅਗਸਤ ਨੂੰ ਮੈਂ ਚੰਡੀਗੜ੍ਹ ਆਫਿਸ ਬੈਠਾਂਗਾ ਸੈਕਟਰ 17 ਚ ਔਰ 27 ਤਰੀਕ ਨੂੰ ਜਾਂ 30 ਤਰੀਕ ਨੂੰ ਤੁਸੀਂ ਮੈਨੂੰ ਮੋਹਾਲੀ ਮਿਲ ਸਕਦੇ ਹੋ ਜੀ ਚਲੋ ਥੈਂਕ ਯੂ ਸੋ ਮੱਚ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਜਸਮੀਤ ਜੀ ਨੇ ਸਕਰੀਨ ਤੇ ਨੰਬਰ ਹੈ ਕਾਲ ਕਰਕੇ ਵੀ ਅਪਾਇੰਟਮੈਂਟ ਬਣਾ ਸਕਦੇ ਹੋ ਥੈਂਕ ਯੂ ਸੋ ਮੱਚ ਧੰਨਵਾਦ